ਸਾਰੇ ਪਿਆਰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਚੈਨਲ ਦਾ ਸਵਾਗਤ ਹੈ। ਪਹਿਲੀ ਗੱਲ ਤਾਂ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਰ ਲਓ। ਆਪਣੇ ਚੈਨਲ ਦਾ ਨਾਮ ਹੈ Randhawa P B ਛਿਆਲੀ ਤੇ ਆਪਾਂ ਤੁਹਾਨੂੰ ਵਧੀਆ ਵਧੀਆ ਬਲੌਗ ਵਿਖਾ ਸਕੀਏ। ਤੇ ਹੁਣ ਕੱਦੂ ਕੱਦੂ ਪਾਉਣੇ, ਤੁਸੀਂ ਵੇਖਿਓ ਕੱਦੂ ਕਿੱਦਾਂ ਹੁੰਦੇ ਆ। ਤੇ ਹੁਣ ਆਪਾਂ ਸਵੇਰ ਦੀ ਰੂਟੀਨ ਵਿਖਾਉਣ ਲੱਗੇ ਆ। ਜਾਓ ਵੇਖਦੇ ਆ, ਮੋਟਰ ਚੱਲਣ ਡਈ ਆ। ਕੱਲ੍ਹ ਦਾ ਕੱਲ੍ਹ ਵੀ ਬਲੌਗ ਪਾਇਆ ਮੋਟਰ ਚੱਲਣ ਦਾ। ਆਪ ਕੱਲ੍ਹ ਪੱਠੇ ਪਾਣ ਡੇ ਭਰੇ ਨਹੀਂ ਸੀ। ਤੇ ਆਪਾਂ ਇੱਕ ਮਸਤੀ ਵਾਲਾ ਬਲੌਗ ਪਾਉਣਾ ਵਾ, ਕਿਉਂਕਿ ਕੱਲ੍ਹ ਮੁੰਡੇ ਆਏ ਸੀ ਖੇਡਣ ਤੇ ਉਹਨਾਂ ਨੇ ਚਿੱਕੜਾ ਚਿੱਕੜੀ ਸਾਰਿਆਂ ਨੂੰ ਬੜਾ ਕੀਤਾ। ਉਹ ਵੀ ਆਪਾਂ ਬਲੌਗ, ਜੇ ਤੁਹਾਡੇ ਕਮੈਂਟ ਆਉਣਗੇ ਕਿ ਉਹ ਬਲੌਗ ਪਾਈਏ, ਫਿਰ ਆਪਾਂ ਉਹ ਬਲੌਗ ਪਾਵਾਂਗੇ, ਨਹੀਂ ਤਾਂ ਆਪਾਂ ਉਹਦਾ ਸ਼ਾਰਟਸ ਹੀ ਪਾਵਾਂਗੇ। ਆਹ ਵੇਖੋ ਵੇਖੋ ਪੂਰਾ ਮਾਹੌਲ ਗੰਢਿਆ ਪਿਆ। ਤੇ ਇੱਥੇ ਵੇਖੋ, ਤੁਹਾਨੂੰ ਨਿਸ਼ਾਨ ਤੇ ਦਿਖਣ ਦੇ ਹੋਣਗੇ ਮਿੱਟੀ ਬਸ। ਹੁਣ ਆਹ ਵੇਖੋ, ਇੱਥੇ ਵੇਖੋ, ਮੈਂ ਹੁਣ ਸਕੂਲੇ ਜਾਣਾ ਵਾ ਤੇ ਆਪਾਂ ਹੁਣ ਆਪਾਂ ਆਪਾਂ ਪਾਪਾ ਦੇ ਨਾਲ ਬਲੌਗ ਬਣਾਉਂਦੇ ਆ। ਤੇ ਤੇ ਜਿਹੜਾ ਮੇਰੇ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਸੀ ਉਹਨਾਂ ਨੇ, ਤੇ ਉਹ ਹੁਣ ਇੱਧਰ ਕਰ ਲਓ। ਤੇ ਆਹ ਵੇਖੋ, ਇੱਧਰ ਪਾਣੀ ਆਉਣ ਡਿਆ, ਤਾਂ ਅੱਗੇ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ। ਸਵੇਰ ਦਾ ਮਾਹੌਲ ਚੈੱਕ ਕਰ ਲਓ ਤੁਸੀਂ ਇੱਕ ਵਾਰੀ। ਆਹ ਵੇਖੋ, ਸਵੇਰ ਦਾ ਵਿਊ ਐਂਡ ਹੁੰਦਾ। ਆਹ ਵੇਖੋ, ਇੱਧਰ ਸੁਹਾਗਾ, ਸੁਹਾਗੇ 'ਚ ਮਿੱਟੀ ਵੇਖੋ ਕਿੰਨੀ ਅੜੀ। ਆਹ ਵੇਖੋ। ਹੁਣ ਬਾਕੀ ਆਪਾਂ ਤੁਹਾਨੂੰ ਆਪਾਂ ਬਲੌਗ ਦਾ ਟਾਈਮ ਦੱਸ ਦਈਏ ਤੁਹਾਨੂੰ। ਟਾਈਮ ਆਪਣਾ ਬਲੌਗ ਪੈਣਾ ਜੇ ਪੰਜ ਵਜੇ, ਪੂਰੇ ਪੂਰੇ ਪੰਜ ਵਜੇ ਤੁਹਾਨੂੰ ਬਲੌਗ ਦੀ ਘੰਟੀ ਵੱਜੀ ਹੋਊਗੀ। ਫਿਰ ਜੇ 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 ਤੁਸੀਂ ਸਾਡਾ ਬਲੌਗ ਵੇਖਣਾ ਵਾ, ਪੂਰੇ ਪੰਜ ਵਜੇ ਆਉਣਾ ਤੇ ਘੰਟੀ ਨੂੰ ਦਬਾ ਲਓ। ਕੋਈ ਨਹੀਂ, ਸਾਡੇ ਫਿਰ ਸਾਡੀ ਘੰਟੀ ਵੱਜ ਕੇ ਨੂੰ ਪਤਾ ਲੱਗ ਜਾਣਾ ਕਿ ਸਾਡਾ ਬਲੌਗ ਆ ਗਿਆ ਵਾ। ਹੁਣ ਤੁਹਾਨੂੰ ਵਧੀਆ ਵਧੀਆ ਬਲੌਗ ਵਿਖਾਇਆ ਕਰਨੇ ਆ, ਕਿਉਂਕਿ ਸਾਨੂੰ ਵੀ ਬਣਾਉਣ 'ਚ ਮਜ਼ਾ ਆਵੇ ਤੇ ਤੁਹਾਨੂੰ ਵੀ ਵੇਖਣ 'ਚ ਮਜ਼ਾ ਆਵੇ। ਹੁਣ ਆ ਜਾਓ, ਉੱਧਰ ਜਾਂਦੇ ਆ ਜਿੱਧਰ ਆਪਣੇ ਪਾਪਾ ਉੱਥੇ ਪੱਠਿਆਂ ਨੂੰ ਪਾਣੀ ਲਾਉਣ ਡੇ ਆ। ਆ ਜਾਓ। ਆਹ ਵੇਖੋ, ਸਾਹਮਣੇ ਲਾਉਣ ਡੇ ਆ। ਤੇ ਇੱਧਰ ਇੱਧਰ ਵੇਖੋ, ਆਪਣਾ ਆਗਾ ਲੱਗ ਗਿਆ। ਇੱਧਰ ਕਿਸੇ ਨੇ ਪੈਲੀ ਵੀ ਨਹੀਂ ਵਾਹੀ, ਨਾ ਇੱਧਰ ਵਾਹੀ। ਆਪਾਂ ਆਪਣੀਆਂ ਵਾਹ ਲਈਆਂ, ਉਹ ਆਪਣੇ ਪੱਠੇ ਭਰਨ ਡੇ। ਆਹ ਵਾਲੇ ਪੱਠਿਆਂ 'ਚ ਪਾਣੀ ਆ ਗਿਆ ਸੀ। ਆਹ ਵੇਖੋ, ਆਹ ਵਾਲੇ ਪੱਠਿਆਂ 'ਚ ਪਾਣੀ ਆ ਗਿਆ ਸੀ। ਤੇ ਆਪਾਂ ਹੁਣ ਇੱਧਰ ਆ, ਆ ਵੀ ਭਰ ਗਿਆ ਪਾਣੀ। ਇੱਧਰ ਇੱਧਰ ਆਹ ਵੇਖੋ, ਨੱਕੇ ਮੋੜਨ ਦੇ।
ਇਹ ਵੇਖ ਸਕਦੇ ਹੋ ਆਪਣੇ ਪੱਠੇ ਕਿੰਨੇ ਸੋਹਣੇ ਹੋਏ ਆ। ਉਹ ਆਪਾਂ ਮਗਰਲੀ ਵੱਟ ਤੱਕ ਬੀਜੇ ਆ, ਜ਼ਿਆਦਾ ਜ਼ਿਆਦਾ ਵੱਡੇ ਹੋਣਗੇ, ਵੱਢਣ ਦੇ ਬਲੌਗ ਪਾਵਾਂਗੇ। ਅਤੇ ਵੱਢਣ ਲਈ ਬਲੌਗ ਵੇਖਣ ਲਈ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਰ ਲਓ।
ਭੱਜੇ ਭੱਜਿਆ।
ਹਾਏ ਹਾਏ।
ਉੱਟ ਉੱਟ ਜਾਂਦਾ, ਵੱਟ ਵੱਟ।
ਲੈ ਉਹਦੀ ਵੱਟ ਵੁੱਟ ਟਾਉਣੀ।
ਉਹ ਮੋਦੀ ਫੜ ਲਿਆ ਜੀ ਉਧਰ, ਉਧਰ ਮੋਦੀ ਫੜ ਲਿਆ।
ਇੱਧਰ ਆਪਣੇ ਚੌਕੇ ਛੱਕੇ ਡਏ ਵੱਜਣ।
ਲੈ ਦੇ।
ਮਾਰ ਰੌਲਾ ਮਾਰਦਾ ਤੇਰੇ।
ਲੈ ਸਾਨੂੰ ਫੜਾ ਦੇ ਫੋਨ।
ਲਿਆ, ਮੈਂ ਫੜਦਾ ਵਾ ਫੋਨ, ਲਿਆ।
ਆਏ ਬਾਕੀ ਲੱਗ ਜੂ ਪਤਾ।
ਉਹ ਬਾਕੀ ਫੋਨ
ਬਾਕੀ ਨਾ ਕਰ ਯਾਰ।
ਫੋਨ ਫੜਾ ਦੇ ਇੱਧਰ, ਮੰਜੀ ਨੂੰ ਫੜਾ ਦੇ। ਰੱਬੇ ਚੱਲ ਗਿਆ ਈ।
ਉਹ ਨਾ ਕਰ ਯਾਰ।
ਹਲੋ, ਆ ਫੋਨ ਫੜਿਆ ਉਹਦਾ।
ਮੈਂ ਨਹੀਂ ਭਰਾਵਾ, ਮੇਰੀ ਅੱਧੀ ਪੇੜਤੀ ਸਾਰੀ।
ਫੜ ਲਿਆ ਈ ਉੱਤੇ।
ਕੱਟੇ ਤੂੰ ਮੈਨੂੰ ਇੱਕ ਦੀ ਕੀ ਉਹ ਬਰਫ ਦੇ ਹੀ ਬਰਫ ਦੇ।
ਮਾਰ ਓਏ। ਓਏ ਨਾ ਕਰ।
ਬੱਲਾ ਲੱਗੇ, ਬੱਲਾ ਲੱਗੇ।
ਆ ਤਿੱਖੇ ਮੋੜੇ ਜਿਹੜਾ ਵੱਜਣ ਤੁਹਾਡੇ।
ਓ ਨਾ ਕਰ ਓਏ।
ਨਾ ਗੇਂਦ ਨਾ ਮਾਰ, ਗੇਂਦ ਨਾ ਮਾਰ, ਗੇਂਦ ਨਾ ਮਾਰ।
ਕਿਧਰੇ ਮਾਰ ਕਰ ਯਾਰ।
ਮਾਰੋ ਨਾ।
ਇਹ ਕੱਲੇ ਨੇ ਕੱਲਾ ਬਹੁਤ ਦੋਣ ਉਹਨੇ ਬਹੁਤ।
ਯਾਰ ਕੱਲੇ ਨੂੰ ਕੱਲਾ, ਕੱਲੇ ਨੂੰ ਕੱਲਾ।
ਲਾਗਨ ਰਾਤ
ਓ ਨਾ ਕਰ ਬਾਗੀ ਯਾਰ।
ਵਾਲੀ ਜਾਲੀ।
ਓਏ ਸਿਰ ਓਏ ਮਿੱਟੀ ਸਿਰ ਤੇ ਪੈਣੀ ਕਮਲੇ।
ਮੈਂ ਤੇ ਚੱਟਾ।
ਓ ਨਾ ਕਰ।
ਬੜੀ
ਚਲੋ ਬਤਾਓ, ਬਤੇਰੀ ਹੋ ਗਈ ਹੁਣ, ਆ ਜਾਓ।
ਮੇਰੇ ਅੱਗੇ ਵੇਖ ਲੋ ਕੀ ਬਣਾਤਾ ਤੁਸੀਂ।
ਲਓ ਜੀ।
ਬੰਦ ਕਰੋ ਇਹ, ਬਤੇਰੀ ਹੋ ਗਈ ਹੁਣ, ਬੰਦ ਕਰੋ, ਆ ਜਾਓ, ਬਤੇਰੀ ਹੋ ਗਈ।
ਉਹ ਬੈਠ ਤੇ ਕਿਹਦੇ ਕੋਲ ਤੂੰ ਬਾਲ ਬੜੇ ਜ਼ੋਰ ਨਾਲ।